ਕੱਢ ਦਿਓ ਯਾਰ, ਇਕੱਠੇ ਹੋ ਜਾਓ ਭਾਜੀ, ਨਾਲ ਹੋ ਜਾਓ ਤੁਸੀਂ।
ਤਾਂ ਇਹ ਉਹ ਤਸਵੀਰਾਂ ਨੇ ਜਿੱਥੇ ਪਹਿਲਾਂ ਝੜਪ ਹੁੰਦੀ ਹੈ ਨੌਜਵਾਨਾਂ ਦੇ ਵਿੱਚ ਔਰ ਝੜਪ ਤੋਂ ਬਾਅਦ ਬਾਹਰ ਜਿਹੜੇ ਕਿ ਜਿੱਥੇ ਸੀਸੀਟੀਵੀ ਕੈਮਰੇ ਮੌਜੂਦ ਨਹੀਂ ਸੀਗੇ, ਉੱਥੇ ਜਾ ਕੇ ਜਿਹੜੀਆਂ ਉਹਨਾਂ ਨੌਜਵਾਨਾਂ ਵੱਲੋਂ ਫਾਇਰ ਕੀਤੇ ਜਾਂਦੇ ਨੇ। ਤਾਂ ਤਿੰਨ ਫਾਇਰ ਕੀਤੇ ਦੱਸੇ ਜਾ ਰਹੇ ਨੇ। ਹਾਲਾਂਕਿ ਜਿਹੜੀਆਂ ਇਹ ਤਸਵੀਰਾਂ ਨੇ, ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਔਰ ਲੜਾਈ ਤੋਂ ਬਾਅਦ ਤਿੰਨ ਫਾਇਰ ਨੇ ਜਿਹੜੇ ਕੱਢੇ ਜਾਂਦੇ ਨੇ। ਬਾਈ ਜੀ, ਕੀ ਹੋਇਆ ਸੀ ਇੱਥੇ?
15-20 ਮੁੰਡੇ ਆਏ ਜੀ, ਉਹ ਕੁੱਟਦੇ ਆਏ ਇਕੱਲੇ ਮੁੰਡੇ ਨੂੰ।
ਇੱਕੋ ਮੁੰਡੇ ਨੂੰ? ਤੇ ਬਾਹਰ ਕੋਈ ਫਾਇਰ ਫੂਰ ਵੀ ਹੋਏ ਆ? ਹਾਂਜੀ?
ਦੋ ਗੋਲੀਆਂ ਚੱਲੀ ਬਾਹਰ।
ਇੱਥੇ ਕਿੰਨੇ ਬੰਦੇ ਸੀਗੇ?
15-20 ਮੁੰਡੇ ਸੀ।
ਇੱਕ ਬੰਦੇ ਨੂੰ? ਤਾਂ ਬਿਲਕੁਲ 15 ਤੋਂ 20 ਨੌਜਵਾਨ ਸੀ ਜਿਹੜਾ ਇੱਕ ਨੌਜਵਾਨ ਤੇ ਹਮਲਾ ਕਰਦੇ ਨੇ। ਤਾਂ ਇਹ ਤਸਵੀਰਾਂ ਨੇ ਜਿੱਥੇ ਅੱਜ ਪਟਿਆਲਾ ਦੇ, ਕਹਿ ਲਈਏ ਸਭ ਤੋਂ ਪਟਿਆਲਾ ਦਾ ਬਿਜੀ ਜਿਹੜਾ ਸਥਾਨ ਹੈ ਔਰ ਸਭ ਤੋਂ ਹਾਈਟੈਕ ਬੱਸ ਸਟੈਂਡ ਦੱਸਿਆ ਜਾਂਦਾ ਹੈ ਪਟਿਆਲਾ ਦਾ, ਔਰ ਇੱਥੇ ਜਿਹੜੀ ਇਹ ਵਾਰਦਾਤ ਹੋਈ ਹੈ, ਇਹ ਤੁਸੀਂ ਖੂਨ ਡੁੱਲਿਆ ਦੇਖ ਰਹੇ ਹੋ। ਇਸ ਤੋਂ ਬਾਅਦ ਉਹ ਨੌਜਵਾਨ ਇਸ ਦਿਸ਼ਾ ਦੇ ਵਿੱਚ ਬਾਹਰ ਜਾਂਦੇ ਨੇ ਔਰ ਬਾਹਰ ਜਾ ਕੇ ਜਿਹੜਾ ਤਿੰਨ ਫਾਇਰ ਨੇ ਉਹ ਨੌਜਵਾਨਾਂ ਵੱਲੋਂ ਕੀਤੇ ਜਾਂਦੇ ਨੇ। ਹਾਲਾਂਕਿ ਜਿਹੜਾ ਪੁਲਿਸ ਹੈ ਇਸ ਪੂਰੀ ਵਾਰਦਾਤ ਨੂੰ ਲੈ ਕੇ ਚੌਕਸ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਟਿਆਲਾ ਦੇ ਬੱਸ ਸਟੈਂਡ ਨਵੇਂ ਦੀਆਂ ਨੇ।
ਕੀ ਨਾਮ ਹੈ ਭਾਜੀ? ਇਹ ਜਿਹੜੀ ਲੜਾਈ ਝਗੜਾ ਹੋਇਆ, ਕੌਣ ਸੀ ਇਹ?
ਬਾਹਰ ਹੋਈ ਭਾਈ ਲੜਾਈ, ਉਰੇ ਆ ਕੇ ਬੰਦੇ ਕੁੱਟ ਰਹੇ ਤੇ ਵੈਸੇ ਹੀ।
ਕਿੰਨੇ ਬੰਦੇ ਸੀ ਭਾਜੀ?
ਉਹਦੇ 15-20 ਮੁੰਡੇ ਆ ਰਹੇ ਸੀ।
ਕੋਈ ਗੋਲੀ ਵਗੈਰਾ ਵੀ ਚੱਲੀ ਆ?
ਸਾਨੂੰ ਨਹੀਂ ਪਤਾ, ਗੋਲੀਆਂ ਗੋਲੀਆਂ ਬਾਹਰ ਚੱਲੀ।
ਉਹ ਜਿਹੜੇ ਖੂਨ ਆ ਕਿਵੇਂ?
ਹੁਣ ਕੱਲੇ ਮੁੰਡੇ ਕੁੱਟ ਰਹੇ ਤੇ ਉਹ ਪਿਆ ਤਾਂ ਵਿਚਾਰਾ ਉਹ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਫਿਰ ਲੱਗੀ ਰਹਿੰਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ।
ਕਰ ਮਾਈਕ ਸੰਦੀਪ ਅੱਗੇ ਰੱਖ।
ਉਹ ਵੀ ਚੱਲਾ ਹੀ ਆ ਯਾਰ, ਦੱਸ
ਆ ਗਿਆ ਚੱਲ।
ਤੁਸੀਂ ਦੱਸ ਰਹੇ ਕਿ ਦੋ ਗੁੱਟ ਸੀਗੇ, ਸੋ ਗੱਡੀ ਗੁੱਡੀ ਵੀ ਯੂਜ਼ ਹੋਈ ਹੈ ਜੀ ਕੋਈ ਉਹਦੇ ਵਿੱਚ?
ਨਹੀਂ, ਹਜੇ ਇਨਵੈਸਟੀਗੇਸ਼ਨ ਸਾਰੀ ਕਰ ਰਹੇ ਹਾਂ ਜੀ ਪ੍ਰੋਪਰ। ਇਸ ਦੇ ਵਿੱਚ ਹਜੇ ਕੁਝ ਪਹਿਲੇ ਸਟੇਜ ਦੱਸਣਾ।
ਸੋ ਇੱਥੇ ਸਿਕਿਉਰਿਟੀ ਜਿਹੜੀ ਸੀਗੀ ਪ੍ਰਾਈਵੇਟ, ਉਹ ਹੈ ਨਹੀਂ ਸੀਗੀ ਜੀ ਬੱਸ ਸਟੈਂਡ ਦੇ ਵਿੱਚ? ਕਿਉਂਕਿ
ਨਹੀਂ, ਜਿਹੜੇ ਸਿਕਿਉਰਿਟੀ ਗਾਰਡਸ ਵਗੈਰਾ ਰਹਿੰਦੇ ਆ ਜੋ ਬੱਸ ਸਟੈਂਡ ਦੇ ਵਿੱਚ ਹੁੰਦੇ ਆ। ਹਾਂਜੀ।
ਠੀਕ।
ਕਰ ਲਈ ਆਈਡੀ।
ਹਾਂਜੀ।
ਆ ਲਿਆਓ ਜੀ
ਕਿੱਥੇ ਜੋਲੀ ਲਾ? ਹਾਂਜੀ, ਹਾਂ, ਮਾਈਕ ਜੋਲੀ, ਮਾਈਕ ਲਿਆ, ਉਹ ਮਾਈਕ ਲਿਆ ਬੱਲਾ।
ਨਹੀਂ ਜਾਂਦਾ ਮੈਂ, ਉਹ ਨਹੀਂ ਜਾਂਦਾ।
ਭਾਈ ਲੈ ਲਿਓ ਸਾਰੇ।
ਰੈਡੀ ਜੀ, ਰੋਲ। ਸਰ, ਜਿਹੜੀ ਅੱਜ ਬੱਸ ਸਟੈਂਡ ਦੇ ਵਿੱਚ ਕੋਈ ਝਗੜਾ ਹੋਇਆ ਨੌਜਵਾਨਾਂ ਦਾ, ਕੋਈ ਫਾਇਰਿੰਗ ਹੋਈ ਹੈ, ਕੀ ਮਾਮਲਾ ਜੀ?
ਇਹ ਅਜੇ ਇਨਵੈਸਟੀਗੇਸ਼ਨ ਦੇ ਅਧੀਨ ਹੈ ਜੀ। ਇਸ 'ਚ ਇੱਕ ਬਲਜਿੰਦਰ ਸਿੰਘ ਹੈ ਜੀ, ਉਹਦਾ ਨਾਮ ਦਾ ਲੜਕਾ ਜੀ, ਉਹਦੇ ਮਤਲਬ ਮਾਮੂਲੀ ਸੱਟ ਲੱਗੀ ਆ ਤੇ ਇਹ ਰਿਪੋਰਟ ਆਈ ਆ ਵੀ ਇੱਥੇ ਤਿੰਨ ਚਾਰ ਫਾਇਰ ਰਾਊਂਡ ਕੀਤੇ ਆ ਕਿਸੇ ਅਨਨੋਨ ਵਿਅਕਤੀ ਵੱਲੋਂ, ਜਿਹਦੇ ਕੈਮਰਿਆਂ ਨੂੰ ਖੰਗਾਲ ਕੇ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕਾਰਨ ਪਤਾ ਲੱਗਿਆ ਫਾਇਰ ਕਰਨ ਦਾ ਵੀ?
ਨਹੀਂ ਜੀ, ਹਜੇ ਮੁੱਢਲੀ ਇਨਵੈਸਟੀਗੇਸ਼ਨ ਆ ਜੀ, ਹਜੇ ਕੁਛ ਨਹੀਂ ਮਤਲਬ ਇਸ ਦੇ ਵਿੱਚ ਪਤਾ ਲੱਗ ਸਕਿਆ। ਜਦੋਂ ਪਤਾ ਲੱਗੂਗਾ ਤੁਹਾਨੂੰ ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਜਾਨੀ ਨੁਕਸਾਨ ਹੋਇਆ?
ਹਵਾਈ ਫਾਇਰ ਸੀਗੇ ਤੇ ਅਰਾਊਂਡ ਤਿੰਨ ਚਾਰ ਹੈਗੇ ਨੇ।
ਸਰ, ਦੋਨੋਂ ਜਿਹੜੀ ਗੁੱਟਾਂ ਦੇ ਵਿੱਚ ਇਹ ਝਗੜਾ ਹੋਇਆ ਜੀ?
ਹਾਂਜੀ।
ਦੋ ਗੁੱਟਾਂ ਦਾ ਝਗੜਾ ਹੋਇਆ ਕੀ ਸਰ?
ਇਹ ਮੁੱਢਲੀ ਉਸ ਤੋਂ ਫੁਟੇਜ ਵੇਖ ਕੇ ਇਹੀ ਲੱਗਦਾ ਵੀ ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆਗਾ, ਪਰ ਕਿਸੇ ਦਾ ਕੋਈ ਇਸ ਤਰੀਕੇ ਦਾ ਨੁਕਸਾਨ ਵਗੈਰਾ ਨਹੀਂ ਹੋਇਆ। ਹਾਂਜੀ।
ਸੋ ਸੀਸੀਟੀਵੀ ਵਗੈਰਾ?
ਹਾਂਜੀ, ਸੀਸੀਟੀਵੀ ਵਗੈਰਾ ਤੇ ਹੋਰ ਤਰੀਕੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਇੱਥੋਂ ਦੇ ਜਿਹੜਾ
ਹਾਂਜੀ।
ਮੌਕੇ ਤੇ ਕੋਈ ਰਾਉਂਡ ਫੜਿਆ ਗਿਆ ਜੀ?
ਨਹੀਂ ਜੀ, ਇੱਕ ਜ਼ਖਮੀ ਹੈ ਜੀ, ਜਿਹਦੇ ਸਿਰ ਦੇ ਵਿੱਚ ਥੋੜ੍ਹੀ ਜਿਹੀ ਸੱਟ ਲੱਗੀ ਆ, ਉਹ ਮਤਲਬ ਹੈ।
ਇਸ ਤੋਂ ਪਹਿਲਾਂ ਵੀ ਕਹਿੰਦੇ ਉੱਪਰਲੀ ਮੰਜ਼ਿਲ ਤੇ ਵੀ ਕੋਈ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਨੀਚੇ ਆਏ ਨੇ, ਕੋਈ ਇਦਾਂ ਦੀ ਸੀਸੀਟੀਵੀ?
ਨਹੀਂ, ਉੱਪਰਲੀ ਮੰਜ਼ਿਲ ਤੇ ਨਹੀਂ ਹੋਇਆ, ਅੰਦਰ ਹੀ ਹੋਇਆ ਸੀਗਾ। ਅੰਦਰ ਝਗੜਾ ਹੋਣ ਤੋਂ ਬਾਅਦ ਬਾਹਰ ਨੂੰ ਰਨ ਕਰਕੇ ਗਏ ਆ।
ਅੱਛਾ
ਜੀ। ਸਰ, ਜ਼ਖਮੀ ਦਾ ਨਾਮ ਕੀ ਹੈ ਜੀ?
ਨਹੀਂ, ਉਹਦਾ ਐਵੇਂ ਨਹੀਂ ਹੈਗਾ ਵੀ ਬਹੁਤ ਜ਼ਖਮੀ ਆ ਤਾਂ ਥੋੜ੍ਹੀ ਜਿਹੀ ਸੱਟ ਲੱਗੀ। ਉਹਦਾ ਨਾਮ ਲਖਵਿੰਦਰ ਸਿੰਘ।
ਕਿੱਥੋਂ ਦਾ ਰਹਿਣ?
ਮਾਨਸਾ ਦਾ ਰਹਿਣ ਵਾਲਾ, ਮਾਨਸਾ ਦਾ ਰਹਿਣ ਵਾਲਾ ਜੀ।
ਸਰ, ਜਿਹੜੀ ਫਾਇਰਿੰਗ ਅੰਦਰ ਹੋਈ ਹੈ ਜਾਂ ਬਾਹਰ ਹੋਈ ਹੈ ਬੱਸ ਅੱਡੇ ਦੇ?
ਨਹੀਂ, ਫਾਇਰਿੰਗ ਬਾਹਰ ਹੋਈ ਹੈ ਜੀ।
ਬਾਹਰ, ਠੀਕ ਹੈ ਸਰ।
ਹੋਇਆ ਜੀ, ਉਹਨੂੰ 10-15 ਜਾਣੇ ਕੁੱਟਣ ਵਾਲੇ।
ਕੋਈ ਫਾਇਰ ਫੂਰ ਵੀ ਹੋਇਆ?
ਫਾਇਰ ਹੋਏ ਨੇ ਜੀ, 5-6 ਫਾਇਰ ਹੋਏ।
ਤੇ ਪੁਲਿਸ ਮੌਕੇ ਤੇ ਆਈ ਹੈ?
ਤੋਂ ਪੁਲਿਸ ਆ ਗਈ ਜੀ, ਅਸੀਂ ਇਤਲਾਹ ਕਰਤਾ ਸੀ।
ਇਹ ਲੜਾਈ ਕਿੱਥੇ ਕੁ ਹੋਈ ਹੈ ਜੀ ਅੰਦਰ, ਕਿਉਂਕਿ ਜਿੱਥੇ ਖੂਨ ਡੁੱਲਿਆ ਹੋਇਆ ਹੈ?
ਦੁਕਾਨ ਕੋਲੇ ਹੋਈ ਹੈ ਜੀ।
ਜੀ।
ਉੱਥੋਂ ਲੜਦੇ ਲੜਦੇ ਉੱਪਰ ਨੂੰ ਘੁੰਮ ਕੇ ਇੱਧਰ ਆਏ ਨੇ, ਇੱਥੇ ਆ ਕੇ ਉਹਨਾਂ ਨੇ ਫਾਇਰ ਕੀਤਾ।
ਅੰਦਰ ਵੀ ਕੋਈ ਸੀਸੀਟੀਵੀ ਲੱਗੇ ਪਏ ਤੇ ਬਾਹਰ ਸੀਸੀਟੀਵੀ ਲੱਗੇ ਹੋਏ ਆ ਜੀ?
ਸੀਸੀਟੀਵੀ ਸਾਰੇ ਬੱਸ ਸਟੈਂਡ ਤੇ।
ਤੇ ਕਿੰਨੇ ਕੁ ਬੰਦੇ ਸੀਗੇ ਟੋਟਲ ਜੇ ਗੱਲ ਕਰੀਏ?
10-15 ਮੁੰਡੇ ਹੋਣੇ ਜੀ। ਇੱਕ ਮੁੰਡੇ ਨੂੰ ਕੁੱਟਿਆ ਉਹਨਾਂ ਨੇ, ਪੰਚ ਪੁੰਚ ਮਾਰੇ ਨੇ, ਉਹਦਾ ਖੂਨ ਅੰਦਰ ਵੀ ਡੁੱਲਿਆ ਹੋਇਆ।
ਜਿਹੜੀ ਫਾਇਰਿੰਗ ਕਰੀ ਹੈ, ਹਵਾ 'ਚ ਕਰੀ ਹੈ ਕਿ ਉਹਨਾਂ ਨੇ ਮਾਰਨ ਦੀ ਕੋਸ਼ਿਸ਼?
ਹਵਾ 'ਚ।
ਤੇ ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ ਸੀਗੇ?
ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ।
ਕੋਈ ਉਹਨਾਂ ਚੋਂ ਫੜਿਆ ਵੀ ਗਿਆ ਮੁੰਡਾ?
ਇੱਕ ਮੁੰਡਾ ਫੜਿਆ ਗਿਆ, ਉਹ ਹੁਣ ਆਪੀ ਸਾਰਾ ਕੁਝ ਦੱਸੇਗਾ ਅੱਗੇ ਵੀ ਕੌਣ ਨੇ ਕੌਣ ਨਹੀਂ।
ਠੀਕ
ਕੋਈ ਗੱਡੀ ਵੀ ਰੱਖੀ ਸੀ ਉਹਨਾਂ ਨੇ ਪਾਰਕਿੰਗ ਵਗੈਰਾ ਤੇ ਕੁਝ?
ਬੰਦੂਕ ਕਿਹੜੀ ਸੀਗੀ ਜੀ?
ਨਹੀਂ, ਉਹ ਮੁੰਡੇ ਦੀ ਕਾਰ ਖੜੀ ਹੈ ਜੀ ਪਾਰਕਿੰਗ,
ਜਿਹੜਾ ਜ਼ਖਮੀ ਹੋਇਆ?
ਜਿਹੜਾ ਜ਼ਖਮੀ।
ਉਹ ਉਹਦੇ ਨਾਲ ਦਾ ਮੁੰਡਾ ਸੀ ਜਿਹੜਾ ਹੁਣ ਆ ਜੈਨ ਗੱਡੀ 'ਚ ਲੈ ਕੇ ਗਏ ਆ ਪੁਲਿਸ ਵਾਲੇ?
ਇਸ ਬਾਰੇ ਨੌਲੇਜ ਨਹੀਂ ਹੈਗੀ।
ਤੇ ਉਹ ਕੱਲਾ ਬੰਦਾ ਸੀ ਜਿਹਨੇ ਕੁੱਟਿਆ?
ਇਕੱਲਾ ਬੰਦਾ।
ਠੀਕ ਹੈ।
10-15 ਮੁੰਡਿਆਂ ਨੇ ਕੁੱਟਣੀ, ਹਲੇ ਕੁਝ ਨਹੀਂ ਦੇਖਿਆ।
ਕੀ ਸੀਸੀਟੀਵੀ ਫੁਟੇਜ ਵਗੈਰਾ ਕੁਝ ਆਈ ਜਾਂ ਨਹੀਂ?
ਉਹ SHO ਸਾਹਿਬ ਆਉਣਗੇ ਜਾਂ ਪੁਲਿਸ ਵਾਲੇ ਆਉਣਗੇ, ਉਹ ਦੇਖਣਗੇ।
ਅਕਸਰ ਜਿਹੜਾ ਹੈਗਾ ਬੱਸ ਸਟੈਂਡ ਦੇ ਨੇੜੇ ਤੇੜੇ ਜਿਹੜਾ ਹੈਗਾ PCR ਮੌਜੂਦ ਰਹਿੰਦੀ ਹੈਗੀ ਹੈ। ਇੰਨੀ ਘਟਨਾ ਅੰਜਾਮ ਦਿੱਤਾ, 5-10 ਮਿੰਟ ਤਾਂ ਲੱਗੇ ਹੋਣੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਸਾਹਮਣੇ ਉਹ ਬੱਸ ਸਟੈਂਡ ਦੇ ਗੇਟ ਤੇ ਖੜਦੀ ਹੈ ਜੀ ਪੀਸੀ।
ਸੀਗੀ ਉਹ?
ਹਾਂਜੀ।
ਠੀਕ।